ਸਵਾਗਤ ਹੈ ਦੋਸਤੋ ਤੁਹਾਡਾ YouTube channel PENDU Punjab ਉੱਤੇ। ਅੱਜ ਤੁਹਾਡੇ ਲਈ 3620 ਟਰੈਕਟਰ ਲੈ ਕੇ ਆਏ ਹਾਂ ਦੋਸਤੋ, ਬਹੁਤ ਹੀ ਘੱਟ ਰੇਟ ਵਿੱਚ। ਰੇਟ ਇੰਨਾ ਘੱਟ ਹੈ ਦੋਸਤੋ, ਇੰਨੇ ਮੁੱਲ ਵਿੱਚ ਆਸ਼ਾ ਟਰੈਕਟਰ ਵੀ ਨਹੀਂ ਮਿਲਦਾ ਦੋਸਤੋ ਚੰਗਾ, ਜਿੰਨਾ ਰੇਟ ਇਹਦਾ ਘੱਟ ਹੈ। ਤੇ ਜੇਕਰ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ। ਜੇ ਕਿਸੇ ਵੀਰ ਨੇ ਸਾਡੇ ਚੈਨਲ ਤੇ ਐਡ ਕਰਾਉਣੀ ਹੋਵੇ, ਹੇਠ ਦਿੱਤੇ ਨੰਬਰ ਤੇ 5-7 ਫੋਟੋਆਂ, 1-2 ਮਿੰਟ ਦੀ ਵੀਡੀਓ ਬਣਾ ਕੇ ਭੇਜ ਸਕਦੇ ਹਾਂ ਜੀ ਐਡ ਕਰਵਾਉਣ ਦੇ ਲਈ। ਕਰਦੇ ਹਾਂ ਟਰੈਕਟਰ ਬਾਰੇ ਗੱਲਬਾਤ। Ford 3620 ਟਰੈਕਟਰ ਹੈ ਦੋਸਤੋ। ਜੇ ਗੱਲ ਕਰੀਏ ਆਪਾਂ ਇਸ ਦੇ ਨੰਬਰ ਦੀ, ਨੰਬਰ ਹੈਗਾ ਜੀ ਹਰਿਆਣਾ। ਜਿੰਨਾ ਵੀ ਰੰਗ ਆ ਦੋਸਤੋ ਟਰੈਕਟਰ ਦੇ ਨਾਲ ਦਾ ਹੈ, ਬਹੁਤ ਹੀ ਚੰਗਾ ਟਰੈਕਟਰ ਹੈ ਦੋਸਤੋ। ਜੇ ਗੱਲ ਕਰੀਏ ਆਪਾਂ ਇਸ ਦੇ ਮੁੱਲ ਦੀ, ਮੁੱਲ ਹੈਗਾ ਜੀ 1,65,000 ਰੁਪਈਆ, ਕੋਈ ਫਿਕਸ ਨਹੀਂ। ਟਰੈਕਟਰ ਬਾਈਆਂ ਦਾ 1.5 ਲੱਖ ਦਾ ਆਪਾਂ ਯੈਸ ਨੋ ਛੱਡ ਦੇਣਾ। ਮਾਲਕ ਵੀਰ ਦਾ ਨੰਬਰ ਸਕਰੀਨ ਉੱਤੇ ਚੱਲੀ ਜਾਂਦਾ, ਉਸ ਨੰਬਰ 'ਤੇ ਕਾਲ ਕਰਕੇ ਟਰੈਕਟਰ ਬਾਰੇ ਹੋਰ ਜਾਣਕਾਰੀ ਵੀ ਲੈ ਸਕਦੇ ਹੋ।